ਹੁਣ।
ਇਹ lovedeep singh ਦਾ ਘਰ ਹੈ ਮਿੱਤਰੋ। ਤੇ ਅੱਜ ਅਸੀਂ ਗੋਬਰ ਗੈਸ ਤੇ ਜਿਹੜੀ ਆਪਾਂ ਉਹਦੇ ਮਿੱਟੀ ਸਿੱਟੀ ਸੀ, ਉੱਥੇ ਅੱਜ ਅਸੀਂ ਲਾਉਣੀਆਂ ਸੀ ਸਬਜ਼ੀਆਂ। ਤੇ ਜਦੋਂ ਅਸੀਂ ਮਿੱਟੀ ਲੱਗੇ ਸੈੱਟ ਕਰਨ, ਤੇ ਜਦੋਂ ਪਾਇਆ ਪਾਣੀ ਅਸੀਂ ਤਸੱਲੀ ਦੇਖਣ ਲਈ, ਉਦੋਂ ਦੇਖਿਆ ਕਿ ਇੱਥੇ ਤਾਂ ਜਿਹੜਾ ਹੈਗਾ ਗਾ ਥੱਲੇ ਗੋਬਰ ਗੈਸ ਭਰਿਆ ਨਹੀਂ, ਥੱਲੇ ਉੱਤੇ ਉੱਤੀ ਕੱਲੀ ਮਿੱਟੀ ਆ। ਤੇ ਫਿਰ ਜਦੋਂ ਅਸੀਂ ਦੇਖਿਆ ਪਾਣੀ ਪਾ ਕੇ, ਉਹ ਸਾਰੀ ਮਿੱਟੀ ਥੱਲੇ ਬਹਿ ਚੁੱਕੀ ਆ। ਇੱਥੇ ਐਂ ਵੀ ਨਹੀਂ ਪਤਾ ਕੋਈ ਜਵਾਕ ਲੱਭੀ ਵਰਗਾ ਵਿੱਚ ਦੱਬ ਜਾਵੇ। ਇਸ ਕਰਕੇ ਅਸੀਂ ਜਿਹੜੀਆਂ ਸਾਈਡ ਉੱਤੇ ਲੱਕੜਾਂ ਪਈਆਂ ਸੀ, ਉਹ ਚੱਕ ਚੱਕ ਉਧਰ ਧਰ ਰਹੇ ਆ। ਇੱਥੇ ਇੱਕ ਟਿੱਪਰ ਹੋਰ ਮਿੱਟੀ ਦਾ ਲਵੇਗਾ ਲੱਭੀ ਨੂੰ, ਉਹਦੇ ਵਿੱਚ ਅਸੀਂ ਕਬੱਡੀ ਖਿਡਾਉਣੀ ਹੋਇਆ ਕਰੂਗੀ ਤੇ ਸਬਜ਼ੀਆਂ ਵੀ ਲਾਉਣੀਆਂ ਉੱਥੇ। ਤੇ ਹਾਂ ਬਈ ਲੱਭੀ, ਦੱਸ ਇੱਥੇ ਕੀ ਬਣਿਆ ਅੱਜ?
ਕੀ?
ਇੱਥੇ ਅੱਜ ਕੀ ਹੋਇਆ?
ਬਹੁਤ ਕੁਛ ਹੈ।
ਦੱਸ ਕੀ ਕੁਛ?
ਬਹੁਤ ਮਿੱਟੀ ਛੱਡ ਨੀਚੇ।
ਆਖੋ ਆ ਮਿੱਟੀ ਦਬ ਗਈ ਜੀ ਪੂਰੀ। ਤਰੇੜਾਂ ਐਡੀਆਂ ਐਡੀਆਂ ਆ ਰਹੀਆਂ ਜੀ। ਆ ਦੇਖੋ, ਤੁਹਾਨੂੰ ਮੈਂ ਦਿਖਾਵਾਂ ਹੁਣ ਟੈਸਟ ਕਰਕੇ ਪੂਰਾ। ਆ ਦੇਖੋ, ਆ ਡੰਡਾ ਐਡਾ ਵੱਡਾ ਸੀ, ਮੈਂ ਪਾਇਆ ਵਿੱਚ ਸਾਰਾ ਵੜ ਜਾਂਦਾ ਜੀ ਇਹ। ਲੱਭੀ, ਇਹਨੂੰ ਵਿੱਚ ਵੜਨ ਦੇ ਇਹਨੂੰ।
ਮਾਤਾ।
ਪਾ ਬਈ ਲੱਭੀ। ਲੱਭੀ ਕਹਿੰਦਾ ਮੈਂ ਪਾ ਕੇ ਦਿਖਾਊਂਗਾ ਤੁਹਾਨੂੰ ਆ ਡੰਡਾ। ਚੱਲ ਲੱਭੀ ਪਾ। ਲੱਭੀ ਹੁਣ ਹੱਸਦਾ ਹੋਇਆ।
ਬਾਬਾ ਲੱਕੜ ਚੱਕ।
ਲੱਭੀ ਕਹਿੰਦਾ ਚੱਲ ਮੈਂ ਇਕੱਲਾ ਲੱਕੜਾਂ ਚੱਕ ਦੂੰਗਾ, ਤੂੰ ਡੰਡੇ ਨਾਲ ਖੇਡ ਸਕਦਾ।
ਆ ਪਤਾ ਨਹੀਂ।
ਚੱਲ ਅਸੀਂ ਦੋਨੇ ਲੱਕੜਾਂ ਚੱਕਦੇ ਹਾਂ। ਚੱਕ ਕੇ ਦਿਖਾ ਬਈ ਲੱਭੀ ਕਿਵੇਂ ਚੱਕਣਗਾ। ਲੱਭੀ ਲੜੀਦਾ ਨਹੀਂ ਹੁੰਦਾ ਜਮਾ ਵੀ। ਆਹ ਦੇਖੋ ਜੀ, ਲੱਭੀ ਦੇ ਫਰੈਂਡ ਬਹੁਤ ਆ ਜੀ। ਇੱਥੇ ਹੁਣ ਅਸੀਂ ਕੈਮਰਾ ਧਰਦੇ ਹਾਂ ਜੀ। ਤੁਹਾਨੂੰ ਪਤਾ ਹੀ ਅਸੀਂ ਨਵਾਂ ਸਟੈਂਡ ਲਿਆਂਦਾ। ਉੱਧਰ ਆ ਜਾ, ਉੱਧਰ ਆ ਜਾ, ਧਰਦੇ ਓਏ। ਪੂਰਾ ਤੇ ਜਲਦੀ ਕਰਾਂਗੇ। ਹੋਰ ਮਿੱਤਰੋ, ਜਿਹੜਾ ਵੀ ਦੇਖ ਰਿਹਾ ਇਸ ਲਾਈਵ ਨੂੰ, ਦੇਖ ਸਕਦੇ ਹੋ, ਅੱਜ ਅਸੀਂ ਇੱਥੇ ਗੋਬਰ ਗੈਸ 'ਚ ਮਿੱਟੀ ਵੀ ਪਾਈ ਆ ਤੇ ਉੱਥੇ ਅਸੀਂ ਅੱਜ ਲੱਕੜਾਂ ਵੀ ਚੱਕਦੇ ਹਾਂ। ਹੁਣ ਤੁਸੀਂ ਦੇਖਿਓ, ਮੈਂ ਤੇ lovedeep singh ਅਸੀਂ ਦੋਨੇ ਲੱਕੜਾਂ ਚੱਕਾਂਗੇ। ਹੈਲੋ ਮਿੱਤਰੋ, ਜਿਹੜਾ ਵੀ ਲਾਈਵ ਨੂੰ ਦੇਖ ਰਿਹਾ, ਕਮੈਂਟ ਵਿੱਚ ਲਾਈਕ ਜ਼ਰੂਰ ਲਿਖ ਦਿਓ ਤੇ ਆਪਦਾ ਨਾਮ ਵੀ ਦੱਸ ਦਵਿਓ ਕੌਣ ਲਾਈਵ ਨੂੰ ਦੇਖ ਰਿਹਾ। ਹੁਣ ਅਸੀਂ ਲੱਕੜਾਂ ਚੱਕ ਰਹੇ ਹਾਂ।
ਵਾਲਨ ਛੋਟੀਆਂ।
ਹੋਈ ਤਾਂ ਨਾ ਡਿੱਗ ਪਈ।
ਵਾਲਨ ਨਿੱਕੀਆਂ ਇੱਧਰ ਵੱਡੇ ਫੇਰ।
ਆ ਲੈ ਜਾ ਪਹਿਲਾਂ ਮੇਰੇ ਨਾਲ।
ਮਾਰ।
ਦੇਖੋ ਮਿੱਤਰੋ, ਮੈਂ ਐਡੀ ਵੱਡੀ ਲੱਕੜ ਤਾਂ ਇਕੱਲੇ ਹੀ ਲੈ।
ਨਾਲ ਕੋਗੋ ਸੇ।
ਦੇਖ, ਉਹ ਭੱਜ ਗਿਆ ਕੰਜਰ ਦਾ। ਹੁਣ ਜਿਵੇਂ ਕਿ ਤੁਸੀਂ ਦੇਖੀ ਹੀ ਆ, ਅਸੀਂ ਇੱਕ ਲੱਕੜ ਸਿੱਟ ਚੁੱਕੇ ਆ। ਭੱਜ ਗਿਆ ਜਿਹੜਾ ਨਾਲ ਜੁੜਿਆ ਸੀ ਬੰਦਾ।
ਦੂਏ ਦਰ ਬੈਠੇ ਕੰਮ ਕੋਈ।
ਉਹ ਲੱਭੀ ਹੁਣ ਕਹਿੰਦਾ ਮੈਂ ਇਕੱਲੇ ਹੀ ਚੱਕ ਕੇ ਲੈ ਜੂੰਗਾ, ਤੂੰ ਭਲਾ ਬਹਿ ਕੇ ਇੱਥੇ ਦੇਖ ਲਾ। ਮਣਕੇ ਸਾਫ ਆਪਕੇ ਨੇਤਾ ਜੀ।
ਅੱਜ ਕੰਮ ਕਰ।
ਤੂੰ ਕਹੀ ਤਾਂ ਜਾਂਦਾ ਯਾਰ, ਮੈਂ ਇਕੱਲੇ ਹੀ ਕਰ ਤੂੰ।
ਅੱਜ ਮੈਂ ਕੱਲਾ ਚੀਜ਼ ਕਰ ਤਾਂ ਨਿੱਕਾ ਕੰਮ ਦੇ ਕੰਮ ਕਰ।
ਓਏ ਲੱਭੀ, ਉਰਾਂ ਆ ਓਏ, ਤੈਨੂੰ ਇੱਕ ਚੀਜ਼ ਦਿਖਾਉਣੀ ਆ ਮੈਂ।
ਆ।
ਮਣਕੇ ਸਾਫ ਆਪਕੇ ਨੇਤਾ ਜੀ। ਅੱਜ ਮਿੱਤਰੋ ਦਿਨ ਹੈਗਾ ਐਤਵਾਰ, ਮੈਨੂੰ ਲੱਗਦਾ ਤਾਇਆ ਜੀ ਆ ਗਏ, ਛੇਤੀ ਕੰਮ ਕਰਨਾ ਪਊਗਾ।
ਇੱਕ ਮਧੂ ਜੱਗ।
ਉਹ ਦੇਖ ਕੇ
ਪਤੇ ਹੈ। ਮੈਂ ਬੋਲ ਪਤੇ ਹੈ। ਹਾਂ।
ਇਹ ਚਾਰ ਪੰਜ ਦਾ
ਹਮਾਰੇ ਨਾ।
ਮੈਂ ਚੱਪਲਾਂ ਪਾ ਆ ਗਏ ਉਹ।
ਕੋਈ ਨਹੀਂ, ਆਗੇ ਨਾਲ ਕੰਮ ਸਾਰੇ। ਇੱਕ ਦੇ ਹੁਣ।
ਉਹ ਭੱਜੂਗੇ ਤੇ ਛੱਡ ਤੂੰ ਤਾਂ।
ਆ ਮੈਂ ਜੱਗ ਜੱਗ ਮਨ ਬਹੁਤ ਨੇ ਦਾਦੀ ਆਂਦੀ।
ਰਾਹ ਸਕੂਟਰੀ ਤੋੜਨ ਗਈ ਸੀਗੀ ਓਏ।
ਕਰਦੇ ਵੀ ਕੁਛ।
ਤੈ ਜੀ ਅੱਖਾਂ ਦੀ ਕਹਿੰਦੇ ਕਿੱਡੀ ਜਾਂਦੇ ਨੇ, ਉੱਚੀ ਉੱਚੀ ਬੋਲੀ ਜਾਂਦੇ।
<laughs>
ਕੰਮ ਤਾਂ ਕੁਛ ਕਰਨਾ ਨਹੀਂ, ਪਾਣੀ ਪੀ ਜਾਂਦੇ ਆ।
ਅਜੇ ਬੰਦ ਨਗੀ ਹੁਣ। ਅੱਗੇ ਵਿੱਚ ਬਹੁਤ ਕੁਛ ਬੈਠਾ ਉਹ ਨਮ ਵਿੱਚ ਕਿੰਨਾ ਪੁਰਾਣਾ ਹੈ।
ਇਹ ਤਾਂ ਕਈਆਂ ਪਈਆਂ।
ਕੀ ਹੋ ਗਿਆ?
ਜਿੱਤਾਂ ਇਹ ਜੀ ਹੁੰਦੇ ਨਾ ਸਾਰੀਆਂ।
ਆ ਲੈ ਜਾ ਕੇ ਇੱਧਰ ਪੰਗਾ। ਇੱਧਰ ਲੈ ਜਾਓ।
ਲੈਟਰਨ ਬਟਰਨ ਵੀ ਵਾਲਾ ਇੱਥੇ ਤਾਂ।
ਆਪਾਂ ਰੇਤਾ ਸਿੱਟੀ ਆਵਾਂਗੇ।
ਥੋੜਾ ਜਿਹਾ ਬਾੜ ਦੇ ਅੰਦਰ।
ਤਾਂ ਕੀ ਖਾ ਗਈ ਨਾ।
ਹਾਂ।
ਮੈਂ ਗੱਲ ਕਰਦਾ ਤੂੰ ਲੜਾਈ ਕਰਦਾ।
ਹਾਂ, ਆ ਜਾ।
ਜਿਹੜੀ ਤੂੰ ਆ ਕਹੀ ਨਾ ਮਰਾਲੀ।
ਨਹੀਂ ਕਰਵਾਉਂਦਾ। ਅਵਨ ਆ ਜਿਹੜਾ ਨੌਕਰੀਆਂ ਦੇ ਮੈਂ ਤੋਰੀ ਸੀ ਸਕੂਟਰੀ।
ਦਨ ਆਉਂਦੀ।
ਹਾਂ।
ਆਉਂਦੀ।
ਤੇਰੇ ਨਾਲ ਵੱਧ ਆਉਂਦੀ।
ਜੇ ਤੂੰ ਪਾਰਟੀ ਲੈਣੀ ਆਪਾਂ।
ਕੀ ਤੋਂ? ਹਾਂ।
ਸਕੂਟਰ ਸਾਈ ਹੈ।
ਆ 2 ਮਹੀਨੇ ਹੋ ਗਏ ਸਿੱਖੀ ਨੂੰ।
ਤੂੰ ਬਾਹਰ ਤੇ ਕਰਨੀ ਸਕੂਟਰ।
ਹੂੰ।
ਲੈ ਆਓ ਤੁਸੀਂ ਮਿੱਟੀ ਪਾਉਣ ਦੀ ਬਾਲਟੀ ਦੋ ਤੇ ਲੱਕੜਾਂ ਚਕਾਉਣ ਦੀਆਂ ਦੋ ਬਾਲਟੀਆਂ ਬਣ ਗਈਆਂ।
ਆ ਜਾ।
ਅੱਜ ਗੋਲ ਗੱਪੇ ਖਵਾ ਲਿਆ ਤੁਹਾਨੂੰ।
ਕੋਈ ਨਾ ਮੈਂ ਭੁਜੀਆ ਖਵਾ ਦੂੰਗਾ, ਬਸ ਗੱਲ ਖਤਮ।
ਉਹਦੇ ਸਾਲੇ ਕਹਿ ਕੇ ਗੱਪ ਰਾਤ ਨੂੰ ਹੱਥ ਮੈਨੂੰ ਭੁੱਲ ਗਿਆ, ਖਵਾਈ ਨਹੀਂ।
ਕਿਹਨੇ?
ਅੱਗੇ ਪੈਗ ਲਾਉਣ ਮੈਂ ਭੁੱਲ ਖਵਾਵਾਂਗੇ।
ਅਮਨ ਨੇ।
ਤੇ ਹੋਰ
ਅਮਨ ਨੇ ਉਹਦੇ ਦੇ ਕੇ ਨਹੀਂ ਗਿਆ ਭੁਜੀਆ।
ਉਹਦਾ ਪਰਪ ਨੂੰ ਆਖਿਆ ਸੀ ਲੈ ਲਿਆ, ਉਹ ਕਹਿੰਦੀ ਕੋਈ ਨਾ ਬਾਪੂ।
ਬਾਲਟੀ ਆ ਭੁਜੀਆ। ਇੱਧਰ ਨੂੰ ਕਿੱਧਰ ਜਾਂਦਾ?
ਕਿੱਧਰ ਲੱਗੇ ਤਾਈ? ਉੱਥੇ ਮੋਟਰ ਲੱਗੇ ਤਾਂ
ਸ਼ਗੁਨ।
ਮੋਟਰਾਂ ਲੱਗੇ ਤੇ ਕਹਿੰਦੇ ਕੱਖ ਤਾਂ ਸਕੂਲ ਵਾਲੇ ਖੜੇ ਤੁਹਾਡੇ ਵਾਲੇ ਗੋਡੇ ਗੋਡੇ।
ਸ਼ਗੁਨ।
ਨਾਲੇ ਤਾਂ ਕਹਿੰਦੇ ਸੀ ਉੱਥੇ ਲਾਵਾਂਗੇ
ਉੱਥੇ ਹੀ ਕਰਨਾ ਸੀ।
ਜਿਹੜੇ ਵੱਡੇ ਵੱਡੇ ਕੱਖ।
ਉਹ ਨਹੀਂ ਵਧੀਆ ਤੁਹਾਡੇ ਵਾਲੇ ਝੋਨੇ ਦਾ ਕੱਖ ਲਾਉਣਾ ਕੱਲ੍ਹ ਨੂੰ ਦੋ ਸਾਰੇ ਪਰੇ ਵਾਲੇ ਇੱਧਰ ਵੀ ਸਾਰੇ ਕਹੀਂ ਨਾ ਮਾਰ ਦੂੰ।
ਨਹੀਂ ਮਰੂੰਗਾ। ਤਾਈ ਜੀ, ਆ ਜਾਓ ਇੱਧਰ। ਆ ਤਾਂ ਕਰਦੇ ਨਹੀਂ ਇਹਦਾ ਤਾਂ ਕੰਮ। ਤਾਈ ਜੀ, ਤੁਹਾਡੀ ਲਾਈਵ ਚੱਲੀ ਜਾਂਦੀ ਆ, ਲਾਈਵ ਬਣਾਈ ਜਾਂਦੇ ਤੁਹਾਡੀ।
ਅੱਛਾ, ਚੱਲੀ ਚਲੋ, ਚੱਲੀ ਚਲੋ।
ਹੈਂ? ਹਾਂ।
ਉਹ ਤਾਂ ਇਹੀ ਕਰੀ ਜਾਂਦੇ।
ਆਖਣਾ ਉਹੀ ਵੀ
ਕਿਉਂ, ਕੀ ਹੋ ਗਿਆ?
ਦਸਨ ਦਸ ਉਹੀ।
ਮੇਰੀ ਫੋਟੋ ਆਉਂਦੀ ਓਏ।
ਬੜੇ ਤੇਜ਼ ਬਦਲ ਗਏ ਯਾਰ, ਮੈਨੂੰ ਤਾਂ ਪਤਾ ਹੀ ਲੱਗਣ ਦਾ।
ਹੈਂ?
ਮੈਂ ਵੀ ਅੱਗੇ ਸਟੈਂਡ ਜਾ ਕੇ ਲੱਗਿਆ ਪਿਆ।
ਕਿੰਨੇ ਬੰਦੇ ਲੱਗੇ ਆਪਣੇ ਨਾਲ?
ਬੱਲੇ ਇੱਕ ਹੁਣ ਹਾਨੀ।
ਆਓ ਆਓ ਵੀ ਜੁੜੋ, ਲਵਲੀ ਨਾਲ ਜੁੜੋ।
ਆਈਡੋ ਯਾਰ, ਮੈਂ ਮਿੱਟੀ ਪਾਣੀ ਤੇ ਰੋਟੀ ਪਾ।
ਐਦੇ ਸੰਦ।
ਆ ਫਿਰ ਜਸ਼ਨ ਸਾਡਾ ਲਾਈਵ ਤੇ ਕਿੰਨੇ ਬੰਦੇ ਜੁੜ ਰਹੇ ਆਪਣੇ ਨਾਲ? ਕੌਣ? ਹਰਦੀਪ ਉਧਰ ਕਿੱਧਰ ਭੱਗ ਗਿਆ? ਅੱਜ ਆਇਆ ਹੀ ਨਹੀਂ।
ਇੱਕ ਤਾਂ ਪਹਿਲਾਂ ਆ ਕੇ ਵਗ ਗਿਆ ਸੀ, ਨਾਮ ਪੁੱਛਿਆ ਉਹ ਵੀ ਭੱਜ ਗਿਆ।
ਅੱਛਾ,
ਇਹਦੇ ਕਰ ਬੱਬੇ ਛੇ।
ਆਹ ਸਾਡੀ ਜਸ਼ਨ ਹੀ ਖੜੀ ਹੈ। ਚੱਲ ਬੰਦ ਕਰ ਦੇ, ਬਹੁਤ ਆ,
ਕਿਹਨੇ ਬਣਾਈ ਜਾਂਦਾ? ਉਹ ਸਾਡਾ ਲਵੜਾ ਗਾ ਲਵੜਾ।
ਬੰਦ ਕਰ।
ਹੈਂ?
ਆਹ ਮੁਰਗੀ ਜਿਹੜੀ ਹੁਣ ਇੰਨੇ ਅੰਡੇ ਦਿੰਦੀ ਆ, ਆਹ ਦੇਖ ਲਈ।
ਬੰਦ ਕਰ ਚਾਹੀਦਾ। ਪੈਰ ਤੇ ਮਾਲੂ ਕੁੱਟੂਗਾ ਬਹੁਤ ਮੈਂ ਤੈਨੂੰ।
ਇਹ ਨਿੱਕੀ ਲੈ ਲਾ।
ਤਰ੍ਹਾਂ ਛਾਈ ਕਰ ਦਿੰਦੇ।
ਨਿੱਕੀ ਦੀਦੀ।
ਕੀ ਕਰਾਂਦਾ ਇਹ?
ਆਹ ਦੱਸੋ ਜੀ, ਸਾਡਾ ਕੁੱਤਾ ਕਿਹੜੀ ਨਸਲ ਦਾ?
ਡੰਡੇ ਚੱਕ ਮਾਰ।
ਬੰਦੇ।
ਦੱਸੋ ਜੀ।
ਦਬਾ।
ਹੈ ਦੱਸੋ ਜੀ, ਇਹ ਕਿਹੜੀ ਨਸਲ ਦਾ ਕੁੱਤਾ? ਆਹ ਮੁਰਗੀ ਦੱਸੋ ਜੀ, ਸਾਡੇ ਕਿੰਨੇ ਅੰਡੇ ਦਿੰਦੀ ਆ? ਅੱਜ ਮੁਰਗੇ ਕਿੱਧਰ ਗਏ ਓਏ?
ਐਵੇਂ ਪੁੱਛ ਲਓ ਮੁਰਗੀ ਦੀ।
ਮੁਰਗੀ ਨਸਲ ਕਿਹੜੀ ਹੈ?
ਆਹ ਮੁਰਗੀ ਦੀ ਨਸਲ ਕਿਹੜੀ ਹੈ, ਦੱਸੋ ਜੀ। ਸਾਡੇ ਕੋਲ ਦੋ ਇਹੋ ਜਿਹੇ ਮੁਰਗੇ ਆ ਜੀ, ਉਹ ਬੰਦੇ ਦੇ ਪਿੱਛੇ ਪੈ ਜਾਂਦੇ ਆ। ਆਹ ਦੇਖੋ ਜੀ, ਦੱਸੋ ਜੀ, ਆਹ ਮੁਰਗਾ ਮਾਰਦਾ ਕਿ ਦੂਜਾ ਮੁਰਗਾ ਮਾਰਦਾ? ਅੱਜ ਅਸੀਂ ਕੰਮ ਕਰ ਰਹੇ ਹਾਂ ਜੀ।
ਓਏ, ਕੀ ਜਬੜੀਆਂ ਮਰੀ ਜਾਂਦਾ? ਇਹਦਾ ਨਾਮ ਹੈਗਾ ਕੁੱਤਾ ਸਾਹਿਬ।
ਆਹ ਤਾਂ ਸਾਡਾ ਜਸ਼ਨ ਢਿੱਡ ਕੱਢੂਗਾ ਜਾ ਕੇ ਨਹੀਂ। ਬੰਦ ਕਰਿਆ, ਬੰਦ ਕਰਿਆ।
ਚੱਲੀਆਂ ਦੋ।
ਬਾਬਾ ਜੀ।
ਥੱਲੇ ਦੀ ਪਾਈ ਚਲੋ ਹੇਠਾਂ।
ਉੱਥੋਂ ਥਾਂ ਹੀ ਭਰ ਗਿਆ।
ਥੱਲੇ ਪਾਓ, ਤੁਸੀਂ ਤਾਂ ਤਾਹਾਂ ਸਿੱਟਣ ਲੱਗ ਗਏ। ਪਰਲੇ ਪਾਸੇ ਮਗਰ ਦੀ, ਇੱਥੋਂ ਦੀ ਵਾਧੂ ਥਾਂ ਪਿਆ। ਅੱਜ ਗਰਮੀ ਵਾਲੀ ਹੈ ਯਾਰ।
ਬਾਲੀ ਆ।
ਦੰਦ ਕਿਵੇਂ ਖੱਟੇ ਹੋਏ ਅੰਦਰ?
ਉਹ ਹੋ ਜਾਂਦਾ ਵਾ।
ਸਾਫ਼ ਕਰਾਉਣਾ ਪੈਂਦਾ ਤਾਂ ਹੀ ਖੋਲੀ।
ਬੰਦ ਦਮ।
ਥੱਲੇ ਵਾਲੇ ਸਾਰੇ ਗੰਨੇ ਸਾਰੇ ਖਰਾਬ ਹੋ ਗਏ। ਦੇਖਾ ਮੂੰਹ ਬਾਹਰ ਖੋਲ। ਦੂਜੇ ਦਾ ਐਂ ਜੰਮਿਆ ਪਿਆ, ਫੜ ਦੇ ਗੋਹਾ ਜੰਮਿਆ ਪਿਆ। ਪੱਟਣ ਲੱਗਾ ਇਹਨਾਂ।
ਹਾਂ।
ਵਰਸੀ ਕਰਦਾ ਰੋਜ਼ ਫੇਰ ਕਿਵੇਂ ਜੰਮ ਗਿਆ?
ਕਰਦਾ। ਪਹਿਲਾਂ ਹੀ ਕਰ।
ਵਿੱਚੋਂ ਖੋਲੀ ਮੂੰਹ ਐ ਅੰਦਰੋਂ ਜਾਣਾ ਕਿਆ ਖਰਾਬ।
ਕੋਈ ਨਹੀਂ।
ਦੇਖਾਂ। ਨੀਚੇ ਰੱਖ ਦੇ, ਥੱਲੇ ਨੂੰ ਕਰ ਨਾ, ਤਾਂ ਸਿੱਕੇ ਸਾਰੇ ਦੰਦ ਸਾਫ਼ ਕਰਾਉਣਾ।
ਜਾਲਾਂ ਤਾਂ ਪਹਿਲਾਂ ਸੀਗੀਆਂ ਸਾਰੀਆਂ ਖਰਾਬ, ਦੋ ਤਾਂ ਭਰਾ ਲਈਆਂ, ਦੋ ਨਿਕਲ ਗਈਆਂ, ਉਹ ਆ ਗਈਆਂ।
ਓਏ, ਕੀ ਕਰੀ ਜਾਂਦੇ ਹੋ?
ਤੂੰ ਕੀ ਕੰਮ ਬੁਰਾ ਤੈਨੂੰ ਵੇਲਾ।
ਲਾਈਵ ਚੱਲ ਰਿਹਾ ਜਸ਼ਨ ਦਾ। ਭੰਗੜਾ ਪਾ ਉੱਥੇ ਖੜ ਕੇ। ਭੰਗੜਾ ਪਾ ਦੇ, ਇਹ ਖੋਲੇ।
ਪੰਗੇ ਨਾ।
ਭੰਗੜਾ ਪਾ ਉੱਥੇ ਖੜ ਕੇ।
ਤੁਸੀਂ ਪਾਓ ਪਹਿਲਾਂ।
ਨੱਚ ਕੇ ਦਿਖਾ।
ਤੂੰ ਛੋਟਾ
ਜਾਣੇ ਆ ਚੱਕ ਕੇ ਓਏ।
ਕਰਦਾ ਨਹੀਂ ਖਰਾਬ ਲਾਈਵ।
ਹੈਂ, ਹੁੰਦੀ ਨਹੀਂ।
ਆ ਖਰਾਬ ਹੱਥ ਗਲਾ ਕੈਮਰਾ ਖਰਾਬ ਐਵੇਂ।
ਅੱਗੇ ਕਿਹੜਾ ਹੁੰਦਾ?
ਲਾਈਵ ਨਹੀਂ ਖਰਾਬ ਹੁੰਦੀ।
ਲੱਖਾ ਕਿੱਥੇ ਆਊਗਾ?
ਤੁਹਾਡੇ ਲਈ।
ਆ ਗਿਆ।
ਹਾਂ।
ਇਹ ਹੋਇਆ।
ਹੌਲੀ ਹੌਲੀ ਦੇਖ ਆਦਾ ਮੁਰਗੀ।
ਹੁਣ ਆਇਆ।
ਹਾਂ। ਤੁਹਾਡੇ ਲਈ।
ਚਾਰ ਪੰਜ ਲਾਈਕ ਭੇਜ ਦੋ ਮੇਰੀ ਫੋਟੋ ਨੂੰ।
ਚਾਰ ਪੰਜ ਕਾ।
ਹੌਲੀ ਹੌਲੀ ਦੇਖ ਆਦਾ।
100, 200 ਭੇਜੋ।
ਆਪਦੇ ਫੋਨ ਤੋਂ ਨਿਆਰਾ ਹੁੰਦਾ ਲਾਈਕ ਕਰਨ ਚ।
ਹਾਂ।
ਕਹਿੰਦਾ ਹੁਣ ਸਾਡੀ ਮੁਰਗੀ ਅੰਡਾ ਦੇਣ ਜਾ ਰਹੀ ਹੈ, ਅੰਡਾ ਦੇਊਗੀ। ਰੱਖ ਬੋਲ ਕੇ ਬਾਅਦ ਨਿਗਾਹ ਰੱਖੇ ਤੇ ਅੰਡਾ ਦੇਊਗੀ।
ਭਾਈ ਤੇ ਕੋ ਪਿਆ ਗੰਡਾ।
ਉਹ ਦੇਖੋ ਜੀ, ਹੁਣ ਪਿੰਜਰੇ 'ਚ ਸਾਡੀਆਂ ਦੋ ਮੁਰਗੀਆਂ ਬਹਿ ਗਈਆਂ। ਹੁਣ ਉਹ ਆਂਡਾ ਦੇਣਗੀਆਂ ਜੀ, ਨਿਗਾਹ ਰੱਖਿਓ।
ਉੱਪਰ ਵਾਲੀ।
ਹੋ ਉਹ ਆਂਡਾ ਦਊਗੀ, ਉਹ ਮੁਰਗੀ ਤੇ ਨਿਗਾਹ ਰੱਖਿਓ ਹੁਣ।
ਇਹ ਤਾਂ ਕਿੱਥੇ ਗਿਆ? ਇਹਦਾ ਕਿੱਥੇ ਗਿਆ?
ਉਹੀ ਗਵੇ ਮੈਂ ਚੌੜ ਕਰਦਾ ਸੀ। ਆ ਮੁਰਗੇ ਦੋਨੇ ਭਰਾ ਭਰਾ ਗਏ।
ਛੋਟਾ ਮੋਟਾ ਕਾਸੀ ਮਨੇ।
ਆ ਦੋਨੇ ਵੱਡੇ ਮੁਰਗੇ ਆ।
ਛੋਟਾ ਮੋਟਾ ਕਾਸੀ।
ਆ ਦੋਨੇ ਵੱਡੇ ਮੁਰਗੇ।
ਦੇਖੋ ਜੀ, ਮੁਰਗੀ ਦਾ ਟਾਈਮ ਹੀ ਬਾਹਲਾ ਲਾਉਂਦੀ ਆ ਅੰਡਾ ਦੇਣ ਚ।
ਚੱਲ ਬੰਦ ਕਰ ਦੇ, ਰੱਖ ਫਟ ਫਟ ਚੱਲ ਗਿਆ।
ਆ ਮੈਂ ਆ ਭਾਈ। ਹੁਣ ਅਸੀਂ ਇਸ ਲਾਈਵ ਨੂੰ ਬੰਦ ਕਰਦੇ ਹੋਏ ਤੇ ਬੰਦ। ਓਏ, ਐਂ ਬੰਦ ਕਰੀ ਦੀ ਹੁੰਦੀ ਲੈ। ਕਰਨਾ ਤਾਂ ਆਉਂਦਾ ਨਹੀਂ ਤੈਨੂੰ ਕੁਛ।
ਕੀ?
ਕਰਨਾ ਹੀ ਨਹੀਂ ਆਉਂਦਾ ਤੈਨੂੰ ਕੁਛ।
ਓਏ।
ਲਾਸਟ ਟਾਈਮ ਬੰਦ ਕਰ ਦਿੰਦੇ ਆ।
ਤੈਨੂੰ ਕਿਤੇ ਆਈ ਬੰਦ।
ਲੋ, ਕਰੋੜਾਂ ਸਬਸਕ੍ਰਾਈਬਰ ਆ ਮੇਰੇ।
ਕਰੋੜਾ।
ਗਾਇਸ, ਮੇਰੀ ਆਈਡੀ ਨੂੰ ਸਬਸਕ੍ਰਾਈਬ ਕਰ ਦਿਓ। ਮੇਰੀ ਆਈਡੀ ਦਾ ਨਾਮ ਹੈਗਾ YouTube ਤੇ।
ਔਨ।
ਤੂੰ ਬਾਏ ਤਾਂ ਬੰਦ ਕਰ ਦੇਣਾ ਲੱਗਦਾ।
ਮੁਰਗੀ ਹੁਣ ਅੰਡਾ ਦੇਣ ਲਈ ਤਿਆਰ ਆ ਲਾ।
ਔਨ।
ਆਂਡਾ ਦੇਣ ਲਈ ਮੁਰਗੀ ਤਿਆਰ ਬਰ ਤਿਆਰ। ਦੇਖੋ ਗਾਇਸ, ਦਿਖਾ ਦੇ ਮੁਰਗੀ ਨੂੰ, ਦਿਖਾ ਆਂਡਾ ਦਊਗੀ।
ਮੋਲੇ ਇਧਰ ਮੈਂ।
ਹੋ ਗਈ।
ਉਹ ਲੱਗੇ।
ਇੱਥੇ ਨਹੀਂ, ਤਾਂ ਵਾਲੀ।
ਚੱਲ ਬੰਦ ਕਰ ਦੇ ਯਾਰ, ਕਰ।
ਜਦੋਂ ਉਹਦੀ ਨਹੀਂ, ਸਾਈਡ ਤੇ ਹੋ ਜਾ, ਐ ਨਹੀਂ।
ਬੰਦ।